ਕਣ ਕਣ ਵਿੱਚ ਸਤਿਗੁਰੂ ਜਗਜੀਤ ਸਿੰਘ ਜੀ। ਸਤਿਗੁਰੂ ਜੀ ਇਸ ਸੰਸਾਰ ਤੇ ਅਗਲੇ ਸੰਸਾਰ ਵਿੱਚ ਹਰ ਜਗ੍ਹਾ ਤੇ ਸਿੱਖ ਦੀ ਸਹਾਇਤਾ ਕਰਦੇ ਹਨ। ਹਾਜ਼ਰਾ ਹਜ਼ੂਰ ਸਤਿਗੁਰੂ ਜਗਜੀਤ ਸਿੰਘ ਜੀ ਨੂੰ ਵੀ ਕਦੇ ਵੀ ਆਪਣੇ ਤੋਂ ਦੂਰ ਨਾ ਸਮਝੋ। ਸਤਿਗੁਰੂ ਜੀ ਹਰ ਵੇਲੇ ਤੇ ਹਰ ਜਗ੍ਹਾ ਤੇ ਹੁੰਦੇ ਹਨ। ਇਹ ਸਾਖੀ ਵੀ ਇਸੇ ਤਰ੍ਹਾਂ ਦੀ ਹੈ। ਸਤਿਗੁਰੂ ਜਗਜੀਤ ਸਿੰਘ ਜੀ ਦੀ ਸਾਖੀਆਂ ਵਾਲਾ ਗ੍ਰੰਥ ਘਟ ਘਟ ਵਾਸੀ ਲਿਖਣ ਵਾਲੇ ਸੰਤ ਸੁਰਿੰਦਰ ਸਿੰਘ ਜੀ ਗੰਭੀਰ ਤੇ ਬੀਬੀ ਜਸਬੀਰ ਕੌਰ ਜੀ ਸ਼ਿਮਲੇ ਰਹਿੰਦੇ ਹਨ। ਸੰਨ 1970 ਵਿੱਚ ਉਹਨਾਂ ਦੇ ਘਰ ਇੱਕ ਸੰਤ ਜੀ ਆਏ। ਉਹਨਾਂ ਨੇ ਆਪਣੇ ਨਾਲ ਹੋਇਆ ਕੋਤਕ ਦੱਸਿਆ। ਸਤਿਗੁਰੂ ਜਗਜੀਤ ਸਿੰਘ ਜੀ ਦੇ ਮਹਿਲ ਮਾਤਾ ਚੰਦ ਕੌਰ ਜੀ ਦੇ ਪੇਕੇ ਘਰ ਜਗਜੀਤ ਨਗਰ ਹੋਲਾ ਸੀ। ਸੱਚੇ ਪਾਤਸ਼ਾਹ ਜੀ ਨੇ ਸੰਤ ਜੀ ਨਾਲ ਬਚਨ ਕੀਤਾ, ਤੁਸੀਂ ਹੋਲੇ ਤੇ ਜਾਣਾ ਹੈ? ਸੰਤ ਜੀ ਨੇ ਅਰਜ਼ ਕੀਤੀ, ਸਾਡੇ ਨਾਨਕੇ ਪਿੰਡ ਹੋਲਾ ਹੈ, ਅਸੀਂ ਕਿਉਂ ਨਾ ਜਾਈਏ। ਮਾਤਾ ਚੰਦ ਕੌਰ ਸਾਡੀ ਮਾਤਾ ਹੈ, ਇਸ ਲਈ ਮਾਤਾ ਜੀ ਦਾ ਪਿੰਡ ਸਾਡਾ ਨਾਨਕਾ ਪਿੰਡ ਹੋਇਆ। ਸੰਤ ਜੀ ਹੋਲੇ ਤੇ ਪਹੁੰਚ ਗਏ। ਹੋਲੇ ਤੇ ਰਾਤ ਨੂੰ ਇੱਕ ਖੁੱਲੀ ਜਗ੍ਹਾ ਤੇ ਸੰਤ ਜੀ ਆਪਣੀ ਜੁੱਤੀ ਆਪਣੇ ਕੋਲ ਰੱਖ ਕੇ ਸੋ ਗਏ। ਸਤਿਗੁਰੂ ਜਗਜੀਤ ਸਿੰਘ ਜੀ ਨੇ ਸੰਤ ਜੀ ਨੂੰ ਰਾਤ ਸੁਪਨੇ ਵਿੱਚ ਦਰਸ਼ਨ ਦਿੱਤੇ ਤੇ ਸੰਤ ਜੀ ਨੂੰ ਬਚਨ ਕੀਤਾ, ਤੇਰੀ ਜੁੱਤੀ ਕੁੱਤਾ ਲੈ ਕੇ ਜਾ ਰਿਹਾ ਹੈ। ਤੂੰ ਆਖੇਗਾ ਕਿ ਮੈਂ ਤੁਹਾਡੇ ਸਹੁਰੇ ਪਿੰਡ ਗਿਆ ਸੀ ਤਾਂ ਮੇਰੀ ਜੁੱਤੀ ਕੁੱਤਾ ਲੈ ਗਿਆ ਹੈ। ਸੰਤ ਜੀ ਦੱਸਦੇ ਹਨ ਕਿ ਉਸੇ ਵੇਲੇ ਮੇਰੀ ਜਾਗ ਖੁੱਲ੍ਹ ਗਈ ਤੇ ਮੈਂ ਉੱਠ ਕੇ ਬੈਠ ਗਿਆ। ਮੈਂ ਵੇਖਿਆ ਕਿ ਮੇਰੀ ਜੁੱਤੀ ਕੁੱਤਾ ਲੈ ਕੇ ਜਾ ਰਿਹਾ ਸੀ, ਪਰ ਸਤਿਗੁਰੂ ਜੀ ਉੱਥੇ ਨਹੀਂ ਸਨ। ਸੰਤ ਜੀ ਨੇ ਦੌੜ ਕੇ ਕੁੱਤੇ ਤੋਂ ਆਪਣੀ ਜੁੱਤੀ ਫੜੀ। ਸੰਤ ਜੀ ਇਸ ਕੌਤਕ ਤੋਂ ਬੜੇ ਹੈਰਾਨ ਹੋਏ ਤੇ ਸੋਚਣ ਲੱਗੇ ਕਿ ਧੰਨ ਹਨ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਜੋ ਆਪਣੇ ਸਿੱਖਾਂ ਦਾ ਕਿੰਨਾ ਧਿਆਨ ਰੱਖਦੇ ਹਨ। ਸੰਤ ਜੀ ਆਖਦੇ ਹਨ, ਇਹ ਸੱਚ ਹੈ, ਸਤਿਗੁਰੂ ਜੀ ਕਣ ਕਣ ਵਿੱਚ ਹਨ। ਸਤਿਗੁਰੂ ਜੀ ਹਰ ਵੇਲੇ ਸਾਨੂੰ ਵੇਖ ਰਹੇ ਹਨ। ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਇੱਕ ਵਾਰੀ ਬਚਨ ਕੀਤਾ, ਜਦੋਂ ਸਿੱਖ ਤੇ ਸਤਿਗੁਰ ਦੀ ਪੂਰਨ ਕਿਰਪਾ ਹੋਵੇ ਤਾਂ ਸਤਿਗੁਰੂ ਵਿੱਚੋਂ ਸਿੱਖ ਨੂੰ ਅਕਾਲ ਪੁਰਖ ਦੇ ਦਰਸ਼ਨ ਹੁੰਦੇ ਹਨ। ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ ਧੰਨ ਹਨ। ਧੰਨ ਅਕਾਲ ਪੁਰਖ ਸਤਿਗੁਰੂ ਪ੍ਰਤਾਪ ਸਿੰਘ ਜੀ, ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ। ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦਿਓ।